ਸਤਿ ਸ਼੍ਰੀ ਅਕਾਲ ਜੀ। ਅਗਰ ਤੁਹਾਡਾ ਅੰਗਰੇਜ਼ੀ ਦੇ ਵਿੱਚ ਬੇਸ ਕਮਜ਼ੋਰ ਹੈ ਜਾਂ ਸ਼ੁਰੂ ਤੋਂ ਤੁਹਾਡਾ ਪੰਜਾਬ ਬੋਰਡ ਰਿਹਾ ਹੈ, ਤੁਹਾਨੂੰ ਲਿਖਣ, ਬੋਲਣ, ਪੜ੍ਹਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ ਤੇ ਅੱਜ ਦੀ ਕਲਾਸ ਤੁਹਾਡੀ ਲਾਈਫ ਦੀ ਸਭ ਤੋਂ ਵਧੀਆ ਅੰਗਰੇਜ਼ੀ ਦੀ ਕਲਾਸ ਹੋਣ ਜਾ ਰਹੀ ਹੈ। ਬਟ ਕੰਡੀਸ਼ਨ ਇਹ ਹੈ, ਤੁਸੀਂ ਪੂਰੇ ਧਿਆਨ ਦੇ ਨਾਲ ਇਸ ਕਲਾਸ ਨੂੰ ਅਟੈਂਡ ਕਰਨਾ ਹੈ। ਸੋ ਆਪਣੀ ਕਾਪੀ ਐਂਡ ਪੈਨ ਲੈ ਕੇ ਬੈਠ ਜਾਓ, ਤੁਸੀਂ ਅੱਜ ਬਹੁਤ ਕੁਝ ਸਿੱਖੋਗੇ। ਪਿਛਲੇ ਅੱਠ ਸਾਲਾਂ ਤੋਂ ਮੈਂ Truthway English School ਨੂੰ ਰਨ ਕਰ ਰਿਹਾ ਤੇ ਪਿਛਲੇ ਸਾਢੇ ਤਿੰਨ ਸਾਲ ਤੋਂ ਪੰਜਾਬ ਦੀ ਇਹੋ ਜਿਹੀ ਕੋਈ ਸਿਟੀ ਵਿਲੇਜ ਹੈ ਨਹੀਂ ਜਿੱਥੇ ਮੇਰੇ ਸਟੂਡੈਂਟ ਨਾ ਹੋਣ। ਮੈਂ ਇੱਕ ਟਾਰਗੇਟ ਲਿਆ ਸੀਗਾ ਕਿ ਜਿੰਨਾ ਸਟੂਡੈਂਟ ਦੀ ਇੰਗਲਿਸ਼ ਵੀਕ ਹੈ, ਉਹਨਾਂ ਨੂੰ ਘਰੇ ਬਿਠਾ ਕੇ ਸਿਖਾ ਦਾਂਗੇ। ਅੱਜ ਪੰਜਾਬ ਬੋਰਡ ਦੇ ਹਜ਼ਾਰਾਂ ਹੀ ਵੀਕ ਸਟੂਡੈਂਟਸ ਨੂੰ ਮੈਂ ਇਸ ਆਨਲਾਈਨ ਇੰਸਟੀਚਿਊਟ ਦੇ ਥਰੂ ਤਿਆਰ ਕਰ ਚੁੱਕਿਆ ਹਾਂ। ਤੁਹਾਡੀ ਏਜ ਮੈਟਰ ਨਹੀਂ ਕਰਦੀ, ਤੁਹਾਡਾ ਲੈਵਲ ਮੈਟਰ ਨਹੀਂ ਕਰਦਾ, ਬਸ ਮੈਟਰ ਕਰਦਾ ਤੁਹਾਡੀ ਸਿੱਖਣ ਦੀ ਇੱਛਾ ਤੇ ਤੁਹਾਡਾ ਡੇਲੀ ਦਾ ਡੇਢ ਘੰਟਾ। ਪੰਤਾਲੀ ਮਿੰਟ ਦੀ ਮੇਰੀ ਕਲਾਸ ਹੁੰਦੀ ਹੈ, ਪੰਤਾਲੀ ਮਿੰਟ ਤੁਸੀਂ ਘਰੇ ਹੋਮਵਰਕ ਕਰਨਾ ਹੈ। ਸਭ ਤੋਂ ਪਹਿਲਾਂ ਇਹ ਕੋਈ Recorded ਕਲਾਸਾਂ ਦਾ ਬੈਚ ਨਹੀਂ ਹੈ, ਡੇਲੀ ਆਪਾਂ ਲਾਈਵ ਕਲਾਸ ਲਾਉਣੇ ਆ ਪੰਤਾਲੀ ਮਿੰਟਾਂ ਦੀ। ਉਸ ਤੋਂ ਬਾਅਦ ਅਗਰ ਤੁਹਾਡੀ ਕਲਾਸ ਮਿਸ ਹੋ ਜਾਂਦੀ ਹੈ ਤਾਂ ਉਸੇ ਕਲਾਸ ਦੀ ਰਿਕਾਰਡਿੰਗ ਤੁਹਾਨੂੰ ਗਰੁੱਪ ਦੇ ਵਿੱਚ ਆ ਜਾਂਦੀ ਹੈ। ਨੰਬਰ ਦੋ, ਡੇਲੀ ਤੁਹਾਨੂੰ ਹੋਮਵਰਕ ਮਿਲਦਾ ਹੈ। ਹੋਮਵਰਕ ਚੈੱਕ ਕਰਨ ਲਈ ਇੱਕ ਟੀਚਰ ਅਲਾਟ ਹੁੰਦਾ ਹੈ। ਕੋਰਸ ਪੂਰਾ ਹੋਣ ਤੇ I S O certified certificate ਤੁਹਾਡੇ ਬਾਈ ਪੋਸਟ ਘਰੇ ਆਉਂਦਾ ਹੈ। ਪੰਜਾਬੀ ਲੈਂਗੁਏਜ ਦੇ ਵਿੱਚ ਕਲਾਸ ਲੱਗਦੀ ਹੈ। ਬੜੇ ਮੈਂ ਟੀਚਰ ਦੇਖੇ ਨੇ ਜਿਹੜੇ ਇੰਗਲਿਸ਼ ਪੜ੍ਹਾਉਂਦੇ ਨੇ, ਜਿਹੜੇ ਬੱਚੇ ਨੂੰ ਪਹਿਲਾਂ ਹੀ ਨਹੀਂ ਇੰਗਲਿਸ਼ ਆਉਂਦੀ, ਉਹ ਇੰਗਲਿਸ਼ ਕੀ ਸਮਝੂਗਾ? ਸੋ ਸਿੰਪਲ ਵੇ ਦੇ ਨਾਲ ਪੰਜਾਬੀ ਦੇ ਵਿੱਚ ਤੁਹਾਨੂੰ ਸਿਖਾਇਆ ਜਾਂਦਾ ਹੈ, ਪੰਜਾਬੀ ਟੂ ਅੰਗਰੇਜ਼ੀ। ਐਂਡ ਸਭ ਤੋਂ ਮੇਨ ਸ਼ਾਮ ਦੀ ਟਾਈਮਿੰਗ ਰੱਖੀ ਹੈ। ਅਗਰ ਤੁਸੀਂ ਨੌਕਰੀ ਕਰਦੇ ਹੋ, ਤੁਹਾਨੂੰ ਕੋਈ ਨੌਕਰੀ ਛੱਡਣ ਦੀ ਲੋੜ ਨਹੀਂ ਹੈ, ਆਪਣਾ ਕੰਮ ਕਰੋ। ਸ਼ਾਮ ਨੂੰ ਸੱਤ ਤੋਂ ਲੈ ਕੇ ਪੌਣੇ ਨੌ ਵਜੇ ਤੱਕ ਆਪਣੇ ਬੈਚ ਚੱਲਦੇ ਨੇ। ਅਗਰ ਤੁਸੀਂ ਪਰਸਨਲ ਕਲਾਸ ਲੈਣੀ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਹੈ, ਉਹ ਸਾਰਾ ਦਿਨ ਚੱਲਦੀਆਂ ਨੇ, ਉਹਦੀ ਟਾਈਮਿੰਗ ਤੁਹਾਡੇ ਅਕੋਰਡਿੰਗ ਹੁੰਦੀ ਹੈ। ਸੋ ਇਹ ਮੈਂ ਕੋਰਸ ਦੇ ਬਾਰੇ ਤੁਹਾਨੂੰ ਦੱਸ ਚੁੱਕਿਆ। ਕੋਰਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਡੈਮੋ ਕਲਾਸ ਦੇਵਾਂਗਾ ਜਿਹਦੇ ਮੈਂ ਤਿੰਨ ਪਾਰਟ ਰੱਖੇ ਨੇ। ਆਓ ਜੀ, ਹੁਣ ਆਪਾਂ ਆਪਣੀ ਕਲਾਸ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਫੀਡਬੈਕ ਸ਼ੇਅਰ ਕਰਨ ਜਾ ਰਿਹਾ। ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਬਰਨਾਲਾ ਤੋਂ, ਬੰਗਾ ਤੋਂ, ਜਲੰਧਰ ਤੋਂ, ਅੰਮ੍ਰਿਤਸਰ, ਮਾਛੀਵਾੜਾ, ਸਿਰਸਾ, ਮੋਹਾਲੀ, ਤਰਨਤਾਰਨ, ਫਤਿਹਗੜ੍ਹ ਸਾਹਿਬ, ਲੁਧਿਆਣਾ, ਹੁਸ਼ਿਆਰਪੁਰ, ਲੁਧਿਆਣਾ, ਹੁਸ਼ਿਆਰਪੁਰ, ਹੁਸ਼ਿਆਰਪੁਰ, ਜਲੰਧਰ, ਫਾਜ਼ਿਲਕਾ, ਲੁਧਿਆਣਾ, ਲੁਧਿਆਣਾ, ਸੰਗਰੂਰ, ਤਰਨਤਾਰਨ, ਸੰਗਰੂਰ, ਮਾਨਸਾ, ਮੁਕਤਸਰ, ਜਲੰਧਰ, ਫਰੀਦਕੋਟ, ਬਠਿੰਡਾ। ਤੁਸੀਂ ਦੇਖੋ ਸਾਰੇ ਪੰਜਾਬ ਦੇ ਇੱਥੇ ਸਟੂਡੈਂਟ ਬੈਠੇ ਹੋਏ ਨੇ ਆਪਣੇ ਕੋਲੇ, ਜਾਂ ਫਤਿਹਗੜ੍ਹ ਸਾਹਿਬ ਤੋਂ। ਇਹ ਅਸੀਂ ਉਹਨਾਂ ਦੀਆਂ ਹੀ ਸਨੈਪਸ ਪਾਉਂਦੇ ਹਾਂ ਜਿਨ੍ਹਾਂ ਦਾ ਵਧੀਆ ਲੈਵਲ ਬਣ ਜਾਂਦਾ ਹੈ। ਸੋ ਤੁਸੀਂ ਆਪਣਾ ਫੀਡਬੈਕ ਦੇ ਸਕਦੇ ਹੋ, ਸਾਰਾ ਤੁਹਾਡੇ ਸਾਹਮਣੇ ਪਿਆ ਹੋਇਆ, ਇਹਨਾਂ ਦੇ ਕਮੈਂਟ ਵੀ ਪੜ੍ਹ ਸਕਦੇ ਹੋ। ਠੀਕ ਹੈ ਜੀ।
ਆਓ ਜੀ, ਹੁਣ ਆਪਾਂ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਨ ਲੱਗੇ ਹਾਂ। ਕਾਪੀ ਪੈਨ ਲੈ ਕੇ ਬੈਠ ਜਾਓ, ਇੱਕ ਇੱਕ ਚੀਜ਼ ਤੁਸੀਂ ਨੋਟ ਕਰਨੀ ਹੈ। ਆਓ ਜੀ, ਅੱਜ ਤੁਹਾਡੀ ਫਸਟ ਕਲਾਸ ਹੈ। ਸੋ ਸਭ ਤੋਂ ਪਹਿਲਾਂ ਮੈਂ ਇੱਕ ਛੋਟਾ ਜਿਹਾ ਟੈਸਟ ਲੈਣਾ ਹੁੰਦਾ। ਇਸ ਟੈਸਟ ਨੂੰ ਲੈਣ ਦਾ ਮਕਸਦ ਇਹ ਹੈ ਕਿ ਤੁਹਾਨੂੰ ਪਤਾ ਲੱਗ ਜੇ ਕਿ ਅੱਜ ਦੀ ਤੁਹਾਡੀ ਨੌਲੇਜ ਕਿੰਨੀ ਹੈ ਤੇ ਅੱਜ ਤੋਂ ਦੋ ਮਹੀਨਿਆਂ ਬਾਅਦ ਤੁਹਾਡਾ ਕੀ ਲੈਵਲ ਹੋਏਗਾ। ਦੋ ਮਹੀਨੇ ਲਾਸਟ ਵਾਲੇ ਸਪੀਕਿੰਗ ਦੇ ਹੁੰਦੇ ਨੇ, ਠੀਕ ਹੈ ਜੀ। ਬਾਕੀ ਐਂਡ ਤੇ ਤੁਹਾਨੂੰ ਸਾਰਾ ਇੱਕ ਇੱਕ ਚੀਜ਼ ਮੈਂ ਸਮਝਾਉਂਗਾ, ਓਕੇ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਐਂਡ ਵੀਡੀਓ ਦੇ ਵਿੱਚ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਸਾਰੀ ਡਿਟੇਲ ਲੈ ਸਕਦੇ ਹੋ, ਠੀਕ ਹੈ। ਸੋ ਤੁਸੀਂ ਆਪਣੇ ਪੰਜ ਦਸ ਮਿੰਟ ਲਓ ਤੇ ਇਹ ਟੈਸਟ ਨੂੰ ਅਟੈਂਪਟ ਕਰੋ, ਵੀਡੀਓ ਨੂੰ ਰੋਕ ਦਿਓ ਥੋੜਾ ਚਿਰ, ਠੀਕ ਹੈ। ਇਹਦੇ ਆਨਸਰ ਲੈਣ ਦੇ ਲਈ ਤੁਸੀਂ ਜੋ ਮੈਸੇਜ ਆ ਰਿਹਾ ਨਾ, ਆਪਣਾ ਨੰਬਰ ਆ ਰਿਹਾ, ਉਹਦੇ ਤੇ ਮੈਸੇਜ ਕਰ ਦਿਓ, ਤੁਹਾਨੂੰ ਇਹਦੇ ਆਨਸਰ ਮਿਲ ਜਾਣਗੇ, ਠੀਕ ਹੈ। ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡੇ ਕਿੰਨੇ ਠੀਕ ਹੈ, ਠੀਕ ਹੈ ਜੀ। ਆਓ ਜੀ, ਹੁਣ ਆਪਾਂ ਆਪਣੀ ਕਲਾਸ ਸਟਾਰਟ ਕਰਨ ਲੱਗੇ ਹਾਂ। ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਆਪਣੀ ਕਲਾਸ ਦੀ ਖਾਸੀਅਤ ਇਹ ਹੈ ਕਿ ਮੈਂ ਅੰਗਰੇਜ਼ੀ ਟੂ ਅੰਗਰੇਜ਼ੀ ਨਹੀਂ ਪੜ੍ਹਾਉਂਦਾ, ਕਿਉਂਕਿ ਮੈਂ ਆਪ ਪੰਜਾਬ ਬੋਰਡ ਦਾ ਸਟੂਡੈਂਟ ਹਾਂ। ਦਸਵੀਂ ਤੱਕ ਮੇਰਾ ਬਹੁਤ ਮਾੜਾ ਹਾਲ ਸੀ ਅੰਗਰੇਜ਼ੀ ਦੇ ਵਿੱਚ। ਫਿਰ ਇੱਕ ਉਸਤਾਦ ਜੀ ਮਿਲੇ, ਉਹਨਾਂ ਕੋਲੇ ਚਾਰ ਮਹੀਨੇ ਲਾਏ, ਉਸ ਤੋਂ ਬਾਅਦ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਕਦੇ ਦਿੱਕਤ ਨਹੀਂ ਆਈ, ਅੰਗਰੇਜ਼ੀ ਦੀ ਟੈਨਸ਼ਨ ਹੀ ਖਤਮ ਹੋ ਗਈ। ਸੋ ਮੈਨੂੰ ਉਹਨਾਂ ਨੇ ਸਿਖਾਇਆ, ਤਿਆਰ ਕੀਤਾ, ਤਾਂ ਮੈਂ ਸੋਚਿਆ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਸਟੂਡੈਂਟ ਨੂੰ ਲੋੜ ਹੈ, ਕਿਉਂ ਨਾ ਆਨਲਾਈਨ ਪਲੇਟਫਾਰਮ ਸ਼ੁਰੂ ਕਰਕੇ ਬੱਚਿਆਂ ਨੂੰ ਘਰੇ ਬਿਠਾ ਕੇ ਤਿਆਰ ਕੀਤਾ ਜਾਵੇ, ਠੀਕ ਹੈ। ਸੋ ਇਸ ਨੂੰ ਚੰਗੇ ਤਰੀਕੇ ਨਾਲ ਅਟੈਂਡ ਕਰਿਓ। ਪੰਜਾਬੀ ਟੂ ਅੰਗਰੇਜ਼ੀ, ਮੈਂ ਇੱਕ ਸੈਂਟੈਂਸ ਲਿਆ, ਇਹਦੀ ਟਰਾਂਸਲੇਸ਼ਨ ਨਾ ਕਰਿਓ ਹਲੇ, ਠੀਕ ਹੈ। ਆਪਾਂ ਇੱਕ ਛੋਟਾ ਜਿਹਾ ਐਕਸਪੈਰੀਮੈਂਟ ਕਰਾਂਗੇ। ਐਕਸਪੈਰੀਮੈਂਟ ਕੀ ਹੈ ਜੀ? ਆਪਾਂ ਇਹਦੇ ਵਿੱਚ ਇਹ ਕੀ ਹੈ, ਰਾਹੁਲ ਗੀਤ ਗਾਉਂਦਾ ਹੈ। ਆਪਾਂ ਸਭ ਤੋਂ ਪਹਿਲਾਂ ਨਾ ਰਾਹੁਲ ਕੱਟ ਦਿੰਨੇ ਆ, ਪਿੱਛੇ ਦੇਖੋ ਕੀ ਰਹਿ ਗਿਆ, ਗੀਤ ਗਾਉਂਦਾ ਹੈ। ਇਹਨੂੰ ਪੜ੍ਹ ਕੇ ਦੇਖੋ, ਤੁਹਾਨੂੰ ਲੱਗ ਰਿਹਾ ਸੈਂਟੈਂਸ ਪੂਰਾ ਹੋ ਗਿਆ? ਨਹੀਂ, ਸੈਂਟੈਂਸ ਅਧੂਰਾ ਹੈ। ਹੁਣ ਆਪਾਂ ਇੱਕ ਹੋਰ ਚੀਜ਼ ਕਰਦੇ ਹਾਂ, ਆਪਾਂ ਗੀਤ ਨੂੰ ਕੱਟ ਦਿੰਨੇ ਹਾਂ। ਲਓ ਜੀ, ਪਿੱਛੇ ਕੀ ਰਹਿ ਗਿਆ? ਰਾਹੁਲ ਗਾਉਂਦਾ ਹੈ। ਹੁਣ ਸੋਚ ਕੇ ਦੇਖੋ, ਤੁਹਾਨੂੰ ਲੱਗ ਰਿਹਾ ਵੀ ਸੈਂਟੈਂਸ ਕਿਤੇ ਨਾ ਕਿਤੇ ਪੂਰਾ ਹੈ ਜਾਂ ਸੈਂਟੈਂਸ ਦੀ ਸੈਂਸ ਕਿਤੇ ਨਾ ਕਿਤੇ ਬਣ ਰਹੀ ਹੈ, ਭਾਵੇਂ ਆਪਾਂ ਗੀਤ ਨੂੰ ਕੱਟਤਾ। ਹੁਣ ਤੀਜੀ ਚੀਜ਼ ਕਰਨ ਲੱਗੇ ਹਾਂ, ਗਾਉਂਦਾ ਕੱਟ ਦੋ। ਹੁਣ ਕੀ ਮਤਲਬ ਬਣਿਆ? ਰਾਹੁਲ ਗੀਤ ਹੈ, ਇੱਥੇ ਤਾਂ ਮਤਲਬ ਜ਼ੀਰੋ ਹੀ ਹੋ ਗਿਆ, ਕੋਈ ਮਤਲਬ ਨਹੀਂ ਬਣ ਰਿਹਾ। ਸੋ ਆਪਾਂ ਇੱਥੋਂ ਇੱਕ ਕਨਕਲੂਜਨ, ਇੱਕ ਸਿੱਟਾ ਕੱਢਿਆ ਹੈ ਕਿ ਜੇ ਰਾਹੁਲ ਜਾਂ ਗਾਉਂਦੇ ਵਿੱਚੋਂ ਇੱਕ ਵੀ ਚੀਜ਼ ਕੱਟ ਦਈਏ ਤਾਂ ਆਪਣਾ ਸੈਂਟੈਂਸ ਹੋ ਜਾਂਦਾ ਹੈ ਜ਼ੀਰੋ, ਠੀਕ ਹੈ। ਤੇ ਜੇ ਗੀਤ ਕੱਟ ਦਈਏ ਤਾਂ ਸੈਂਸ ਬਣੀ ਰਹਿੰਦੀ ਹੈ। ਇਹ ਚੀਜ਼ ਨੋਟ ਕਰੋ, ਰਾਹੁਲ ਤੇ ਗਾਉਂਦਾ ਨੂੰ ਕੱਟਤਾ ਸੈਂਟੈਂਸ ਜ਼ੀਰੋ ਹੋ ਗਿਆ, ਗੀਤ ਨੂੰ ਕੱਟਿਆ ਤਾਂ ਸੈਂਸ ਬਣੀ ਰਹੀ। ਮਤਲਬ ਕੀ ਹੈ ਇਹਦਾ ਵੀ ਰਾਹੁਲ ਤੇ ਗਾਉਂਦਾ ਸੈਂਟੈਂਸ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਨੇ। ਮੈਂ ਇੱਕ ਹਮੇਸ਼ਾ ਗੱਲ ਕਹਿਣਾ ਹੁੰਦਾ ਕਿ ਪੰਜਾਬੀ ਦੀ ਕਿਸ਼ਤੀ ਤੇ ਬੈਠ ਕੇ ਅੰਗਰੇਜ਼ੀ ਦਾ ਸਮੁੰਦਰ ਬੜਾ ਈਜ਼ੀਲੀ ਪਾਰ ਹੋ ਸਕਦਾ ਹੈ, ਪਰ ਆਪਾਂ ਸਿੱਧਾ ਅੰਗਰੇਜ਼ੀ ਫੜ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਹੁਣ ਡਿਸਕਸ ਕਰਦੇ ਹਾਂ ਰਾਹੁਲ ਤੇ ਗਾਉਂਦਾ ਨੂੰ। ਸਭ ਤੋਂ ਪਹਿਲਾਂ ਰਾਹੁਲ। ਰਾਹੁਲ ਕੀ ਚੀਜ਼ ਹੈ? ਰਾਹੁਲ ਹੈਗਾ ਕੰਮ ਕਰਨ ਵਾਲਾ ਬੰਦਾ। ਰਾਹੁਲ ਗੀਤ ਗਾਉਂਦਾ ਹੈ। ਕੰਮ ਕੀ ਹੋ ਰਿਹਾ? ਗਾਉਣ ਦਾ। ਕੌਣ ਕਰ ਰਿਹਾ? ਰਾਹੁਲ। ਸੋ ਜਿਹੜਾ ਬੰਦਾ ਸੈਂਟੈਂਸ ਦੇ ਵਿੱਚ ਕੰਮ ਕਰੇ, ਉਹਨੂੰ ਆਪਾਂ ਕਰਤਾ ਬੋਲਦੇ ਹਾਂ, ਕੰਮ ਕਰਨ ਵਾਲਾ ਅੰਗਰੇਜ਼ੀ ਚ ਬੋਲਦੇ ਹਾਂ ਸਬਜੈਕਟ। ਇਸ ਤੋਂ ਬਾਅਦ ਹੈ ਗਾਉਂਦਾ। ਗਾਉਂਦਾ ਕੀ ਚੀਜ਼ ਹੈ? ਗਾਉਂਦਾ ਹੈ ਕੰਮ। ਗਾਉਂਦੇ ਸ਼ਬਦ ਤੋਂ ਇਹ ਪਤਾ ਲੱਗ ਰਿਹਾ ਵੀ ਕੋਈ ਨਾ ਕੋਈ ਕੰਮ ਹੋ ਰਿਹਾ ਹੈ। ਗਾਉਂਦਾ, ਖਾਂਦਾ, ਪੀਂਦਾ, ਸੌਂਦਾ, ਜਾਂਦਾ। ਸੋ ਜਿਹੜੇ ਸ਼ਬਦ ਨੂੰ ਬੋਲ ਕੇ ਇਹ ਲੱਗੇ ਵੀ ਕੋਈ ਨਾ ਕੋਈ ਕੰਮ ਹੋ ਰਿਹਾ, ਉਹਨੂੰ ਵਰਬ ਬੋਲਦੇ ਆ ਅੰਗਰੇਜ਼ੀ 'ਚ, ਕੋਈ ਐਕਸ਼ਨ ਹੋ ਰਿਹਾ। ਸੋ ਦੋ ਚੀਜ਼ਾਂ ਆਪਾਂ ਡਿਸਕਸ ਕਰ ਲਈਆਂ, ਕਿਹੜੀਆਂ ਕਿਹੜੀਆਂ? ਗਾਉਂਦਾ ਤੇ ਰਾਹੁਲ। ਇਹ ਕੀ ਹੈ? ਕੰਮ, ਤੇ ਕੰਮ ਨੂੰ ਕਰਨ ਵਾਲਾ ਕਰਤਾ ਰਾਹੁਲ। ਸੋ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਕੰਮ ਤੇ ਕੰਮ ਕਰਨ ਵਾਲਾ। That's it. ਇਸ ਚੀਜ਼ ਨੂੰ ਮਾਈਂਡ 'ਚ ਬਿਠਾ ਲਓ, ਕੰਮ ਤੇ ਕੰਮ ਨੂੰ ਕਰਨ ਵਾਲਾ, that's it. ਤੀਜੇ ਨੰਬਰ ਤੇ ਕੀ ਹੈ ਆਪਣੇ ਕੋਲੇ? ਗੀਤ। ਗੀਤ ਕੀ ਹੁੰਦਾ? ਸੋ ਇਹਦੇ ਵਿੱਚ ਗੀਤ ਕੀ ਹੈ? ਆਬਜੈਕਟ, ਜਿਹੜੀ ਚੀਜ਼ ਤੇ ਜਾਂ ਜਿਸ ਪਰਸਨ ਤੇ ਕੰਮ ਹੋ ਰਿਹਾ ਹੋਵੇ। ਲਾਈਕ ਰਾਹੁਲ ਕੀ ਗਾਉਂਦਾ ਹੈ? ਗੀਤ। ਹੁਣ ਇੱਥੇ ਬੰਦਾ ਵੀ ਆ ਸਕਦਾ ਹੈ। ਮੈਂ ਕਹਾਂ ਪੁਲਿਸ ਨੇ ਚੋਰ ਨੂੰ ਫੜਿਆ। ਹੁਣ ਵਰਬ ਕਿਹੜੀ ਹੈ? ਫੜਨਾ। ਫੜਨ ਵਾਲਾ ਕੌਣ ਹੈ? ਪੁਲਿਸ। ਕਿਹਨੂੰ ਫੜਿਆ ਜਾ ਰਿਹਾ? ਚੋਰ ਨੂੰ। ਸੋ ਚੋਰ ਕੀ ਹੋ ਗਿਆ? ਆਬਜੈਕਟ। ਆਪਾਂ ਨੂੰ ਕਈ ਵਾਰ ਲੱਗਦਾ ਵੀ ਆਬਜੈਕਟ ਮਤਲਬ ਚੀਜ਼ਾਂ, ਨਹੀਂ। ਗ੍ਰਾਮਰ ਦੇ ਵਿੱਚ, ਗ੍ਰਾਮਰ ਦੀ ਡੈਫੀਨੇਸ਼ਨ ਦੇ ਅਕੋਰਡਿੰਗ ਆਬਜੈਕਟ ਕੀ ਹੁੰਦਾ? ਜਿਸ ਚੀਜ਼ ਤੇ ਕੰਮ ਹੋ ਰਿਹਾ ਹੋਵੇ। ਓਕੇ ਜੀ। ਸੋ ਆਪਾਂ ਨੂੰ ਕੀ ਚੀਜ਼ ਕਲੀਅਰ ਹੋ ਗਈ ਹੈ? ਸੋ ਇੱਕ ਚੀਜ਼ ਨੋਟ ਕਰ ਲਓ, ਸਬਜੈਕਟ ਮੇਨ ਹੈ, ਵਰਬ ਮੇਨ ਹੈ ਤੇ ਉਸ ਤੋਂ ਬਾਅਦ ਆਬਜੈਕਟ ਹੈ। ਇਹਨਾਂ ਦੇ ਵਿੱਚੋਂ ਸਬਜੈਕਟ ਤੇ ਵਰਬ ਮੇਨ ਹੈ, ਆ ਆਬਜੈਕਟ ਲੱਗੇ ਨਾ ਲੱਗੇ। ਸੋ ਆਪਣੀ ਕਾਪੀ ਤੇ ਲਿਖ ਲਓ ਐਸ ਵੀ ਓ। ਜਿੰਨਾ ਚਿਰ ਅੰਗਰੇਜ਼ੀ ਸੁਣੋਗੇ, ਬੋਲੋਗੇ, ਲਿਖੋਗੇ, ਓਨਾ ਚਿਰ ਐਸ ਵੀ ਓ ਹਮੇਸ਼ਾ ਤੁਹਾਡੇ ਨਾਲ ਚੱਲੇਗਾ। ਠੀਕ ਹੈ। ਅੱਜ ਦੀ ਕਲਾਸ ਜੋ ਕਰਵਾਉਂਗਾ ਉਹ ਨੀਹਾਂ ਨੇ, ਠੀਕ ਹੈ, ਬਹੁਤ ਪੱਕੀਆਂ ਕੰਕਰੀਟ ਦੀਆਂ ਨੀਹਾਂ, ਸੀਮੈਂਟ ਦੀਆਂ ਨੀਹਾਂ ਨੇ, ਜਿਹਦੇ ਤੇ ਤੁਸੀਂ ਆਪਣੀ ਅੰਗਰੇਜ਼ੀ ਦਾ ਬਹੁਤ ਵੱਡਾ ਮਹਿਲ ਖੜਾ ਕਰ ਸਕਦੇ ਹੋ। ਠੀਕ ਹੈ। ਜੋ ਕਰਵਾਤਾ ਉਹ ਮੋਸਟ ਇੰਪੋਰਟੈਂਟ ਨੇ। ਮੇਰੀ ਕਲਾਸ ਦੀ ਖਾਸੀਅਤ ਹੁੰਦੀ ਹੈ ਜੀ, ਮੈਂ ਆਂਦੇ ਹੀ ਸਟੂਡੈਂਟ ਨੂੰ ਟੂ the point ਸਿਖਾ ਦਿੰਦਾ ਬਸ। ਜੋ ਲੈਣ ਆਇਆ ਸਟੂਡੈਂਟ ਨੂੰ ਉਹ ਦੇ ਦਿਓ ਬਸ, that's it. ਆਪਣੀ ਨੌਲੇਜ ਬਾਅਦ ਵਿੱਚ, ਉਹ ਜੋ ਲੈਣ ਆਇਆ ਉਹਨੂੰ ਦੇ ਦਿਓ। ਸੋ ਫਰੰਟ ਤੇ ਹੀ ਤੁਹਾਨੂੰ ਮੈਂ ਮੇਨ ਚੀਜ਼ ਦੱਸਤੀ, ਸਬਜੈਕਟ ਕੰਮ ਕਰਨ ਵਾਲਾ ਬੰਦਾ, ਵਰਬ ਕੰਮ ਤੇ ਆਬਜੈਕਟ ਜਿਹੜੀ ਚੀਜ਼ ਤੇ ਕੰਮ ਹੋ ਰਿਹਾ ਹੈ। ਤੁਸੀਂ ਸਬਜੈਕਟ ਤੇ ਵਰਬ ਵੱਲ ਧਿਆਨ ਦੇਣਾ ਬਸ, that's it. Punjabi the pattern ਕੀ ਕਹਿੰਦਾ ਹੈ? ਪੰਜਾਬੀ ਕਹਿੰਦਾ ਹੈ ਰਾਹੁਲ ਗੀਤ ਗਾਉਂਦਾ ਹੈ, ਐਸ ਓ ਵੀ। ਅੰਗਰੇਜ਼ੀ ਕੀ ਕਹਿੰਦੀ ਹੈ? ਐਸ ਵੀ ਓ। ਇਹਦੀ ਟਰਾਂਸਲੇਸ਼ਨ ਇਹ ਬਣਦੀ ਹੈ ਰਾਹੁਲ ਸਿੰਗਸ ਅ Song। ਇਹਦੀ ਟਰਾਂਸਲੇਸ਼ਨ ਅੱਗੇ ਜਾ ਕੇ ਸਿਖਾਊਂਗਾ ਤੁਹਾਨੂੰ। ਤੁਸੀਂ ਬਸ ਇਹ ਦੇਖ ਲਓ ਕਿ ਅੰਗਰੇਜ਼ੀ 'ਚ ਪਹਿਲਾਂ ਸਬਜੈਕਟ ਲੱਗਦਾ ਹੈ, ਫਿਰ ਵਰਬ ਲੱਗਦੀ ਹੈ, ਫਿਰ ਆਬਜੈਕਟ ਲੱਗਦਾ ਹੈ। ਠੀਕ ਹੈ ਜੀ। ਸੋ ਅੱਜ ਜਿਹੜੀ ਅੱਜ ਦੀ ਕਲਾਸ ਦਾ ਜਿਹੜਾ ਮੇਨ ਪਾਰਟ ਸੀਗਾ ਉਹ ਆਪਣਾ ਇਹ ਸੀਗਾ ਐਸ ਵੀ ਓ। ਸੋ ਇਹ ਹੈ ਆਪਣੇ ਡੈਮੋ ਦਾ ਪਾਰਟ ਨੰਬਰ ਇੱਕ। I hope ਤੁਹਾਨੂੰ ਇਹ ਚੀਜ਼ ਬੜੀ ਵਧੀਆ ਤਰੀਕੇ ਨਾਲ ਕਲੀਅਰ ਹੋ ਗਈ। ਹੁਣ ਆਪਣੇ ਡੈਮੋ ਦੇ ਦੋ ਪਾਰਟ ਹੋਰ ਹੈਗੇ ਨੇ। ਇਹ ਜਿਹੜਾ ਡੈਮੋ ਹੈ ਮੈਂ ਤੁਹਾਨੂੰ ਫ੍ਰੀ ਆਫ ਕਾਸਟ ਦਿੰਦਾ ਹੁੰਦਾ, ਇਹਦੇ ਕੋਈ ਚਾਰਜੇਸ ਨਹੀਂ ਲੱਗਦੇ। ਇੱਕ ਡੈਮੋ ਫ੍ਰੀ ਦਿੰਦੇ ਆ, ਉਸ ਤੋਂ ਬਾਅਦ ਤੁਸੀਂ ਆਪਣੀ ਫੀ ਪੇ ਕਰਨੀ ਹੁੰਦੀ ਹੈ।
ਸੋ ਫੀ ਕਿੰਨੀ ਹੈ, ਉਹ ਮੈਂ ਥਰਡ ਪਾਰਟ ਦੇ ਵਿੱਚ ਤੁਹਾਨੂੰ ਕਲੀਅਰ ਕਰੂੰਗਾ ਜੀ। ਹੁਣ ਆਪਾਂ ਗੱਲ ਕਰਾਂਗੇ ਸਬਜੈਕਟ ਦੇ ਬਾਰੇ। ਸਬਜੈਕਟ ਨੂੰ ਥੋੜਾ ਡੀਪਲੀ ਡਿਸਕਸ ਕਰਦੇ ਹਾਂ। ਸਬਜੈਕਟ ਹੁੰਦਾ ਕੰਮ ਕਰਨ ਵਾਲਾ ਬੰਦਾ। ਇਹ ਹੁੰਦੇ ਆ ਦੋ ਤਰ੍ਹਾਂ ਦੇ, ਸਿੰਗੂਲਰ ਤੇ ਪਲੂਰਲ। ਸਿੰਗੂਲਰ ਹੁੰਦਾ ਇੱਕ ਜਾਣਾ, ਸਿੰਗੂਲਰ ਹੁੰਦਾ ਇੱਕ ਜਾਣਾ, ਪਲੂਰਲ ਹੁੰਦਾ ਇੱਕ ਤੋਂ ਜ਼ਿਆਦਾ, ਦੋ ਜਾਣੇ ਜਾਂ ਦੋ ਹਜ਼ਾਰ ਜਾਣੇ, ਠੀਕ ਹੈ। ਆਓ ਜੀ, ਹੁਣ ਆਪਾਂ ਡਿਸਕਸ ਕਰਦੇ ਹਾਂ ਪਹਿਲਾਂ ਸਿੰਗੂਲਰ ਨੂੰ। ਸਿੰਗੂਲਰ ਨੇ ਆਪਣੇ ਕੋਲੇ ਚਾਰ, ਜੋ ਸਿਖਾਤਾ ਬਸ ਉਹੀ ਕੰਮ ਦਾ ਹੈ। ਟੂ the point ਸਿਖਾਊਂਗਾ, ਇੱਕ ਵੀ ਫਾਲਤੂ ਚੀਜ਼ ਨਹੀਂ ਤੁਹਾਨੂੰ ਕਰਵਾਉਂਗਾ ਕੋਰਸ ਦੇ ਵਿੱਚ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਹੈ ਹੀ। ਹੀ ਆਪਾਂ ਵਰਤਦੇ ਹਾਂ ਮੁੰਡੇ ਦੇ ਲਈ, ਇਹਦਾ ਮਤਲਬ ਹੁੰਦਾ ਉਹ, ਮੈਂ ਕਹਾਂ ਉਹ ਜਾ ਰਿਹਾ ਹੈ, ਮੁੰਡਾ। ਫਿਰ ਹੈ ਸ਼ੀ। ਸ਼ੀ ਆਪਾਂ ਵਰਤਦੇ ਹਾਂ ਕੁੜੀ ਦੇ ਲਈ, ਉਹ ਜਾ ਰਹੀ ਹੈ। ਇਟ ਵਰਤ ਇਟ ਦਾ ਮਤਲਬ ਹੁੰਦਾ ਇਹ। ਇਹ ਨਿਰਜੀਵ ਚੀਜ਼ਾਂ, ਜਾਨਵਰਾਂ ਜਾਂ ਜਿਸ ਚੀਜ਼ ਦਾ ਜੈਂਡਰ ਨਾ ਪਤਾ ਹੋਵੇ, ਉਹਦੇ ਲਈ ਵਰਤਦੇ ਹਾਂ। ਇਟ ਮਤਲਬ ਇਹ। ਆਈ, ਆਈ ਮਤਲਬ ਮੈਂ। ਕਈ ਇਹਨੂੰ ਪਲੂਰਲ ਕਹਿ ਦਿੰਦੇ ਨੇ। ਆਈ ਇੱਕ ਹੈ, ਸਿੰਗੂਲਰ ਹੈ ਆਈ, ਠੀਕ ਹੈ। ਆਈ ਮਤਲਬ ਮੈਂ। ਉਸ ਤੋਂ ਬਾਅਦ ਹੈ ਪਲੂਰਲ ਦੇ। ਦੇ ਮਤਲਬ ਉਹ, ਜ਼ਿਆਦਾ ਜਾਣੇ। ਵੀ ਮਤਲਬ ਅਸੀਂ। ਇਹਨੂੰ ਬੋਲਣਾ ਵੀ ਹੈ, ਲਿਖਣਾ ਵੀ ਹੈ। ਅੰਗਰੇਜ਼ੀ ਵਿੱਚ ਇਹ ਵੀ ਇੱਕ ਡਿਫਰੈਂਟ ਜਿਹੀ ਚੀਜ਼ ਹੈ, ਸ਼ਬਦਾਂ ਨੂੰ ਲਿਖੀ ਦਾ ਡਿਫਰੈਂਟ ਤਰੀਕੇ ਨਾਲ ਹੈ, ਬੋਲੀ ਦਾ ਡਿਫਰੈਂਟ ਤਰੀਕੇ ਨਾਲ ਹੈ। ਉਹ ਤੁਹਾਨੂੰ ਕੋਰਸ ਦੇ ਵਿੱਚ ਮੈਂ ਸਿਖਾਊਂਗਾ, ਠੀਕ ਹੈ। ਉਸ ਤੋਂ ਬਾਅਦ ਹੈ ਯੂ। ਯੂ ਮਤਲਬ ਤੁਸੀਂ। ਯੂ ਆਪਾਂ ਚਾਹੇ ਇੱਕ ਬੰਦਾ ਹੋਵੇ ਉਹਨੂੰ ਯੂ ਕਹਿ ਦਿੰਦੇ ਆ, ਜ਼ਿਆਦਾ ਹੋਣ ਉਹਨੂੰ ਯੂ ਕਹਿ ਦਿੰਦੇ ਆ, ਬਟ ਇਹਨੂੰ ਕੰਸੀਡਰ ਆਪਾਂ ਪਲੂਰਲ ਦੇ ਵਿੱਚ ਹੀ ਕਰਨਾ, ਠੀਕ ਹੈ ਜੀ। ਸੋ ਇਹ ਹੋ ਗਏ ਆਪਣੇ ਸਬਜੈਕਟ। ਦੂਜੇ ਨੰਬਰ ਤੇ ਸੀਗਾ ਵਰਬ। ਵਰਬ ਹੁੰਦਾ ਕੰਮ। ਜਿਸ ਸ਼ਬਦ ਨੂੰ ਸੋਚ ਕੇ ਲੱਗੇ ਵੀ ਕੋਈ ਨਾ ਕੋਈ ਐਕਸ਼ਨ ਹੋ ਰਿਹਾ, ਕੰਮ ਹੋ ਰਿਹਾ, that is called verb। ਆਪਣੇ ਕੋਲੇ ਵਰਬ ਦੀਆਂ ਤਿੰਨ ਫਾਰਮ ਹੁੰਦੀਆਂ ਨੇ, V one, V two, V three। ਵੈਸੇ ਸ਼ਬਦ ਕਈ ਤਰ੍ਹਾਂ ਦੇ ਹੁੰਦੇ ਨੇ, ਉਹ ਤੁਹਾਨੂੰ ਜਦੋਂ ਤੁਸੀਂ ਪੂਰਾ ਕੋਰਸ ਲਓਗੇ ਉਹਦੇ ਵਿੱਚ ਸਭ ਚੀਜ਼ਾਂ ਐਕਸਪਲੇਨ ਕਰੂੰਗਾ। V one, V two, V three, ਪਹਿਲੀ ਫਾਰਮ, ਦੂਜੀ ਫਾਰਮ ਤੇ ਤੀਜੀ ਫਾਰਮ। ਕਈ ਸਟੂਡੈਂਟਸ ਨੂੰ ਇਹ ਲੱਗਦਾ ਹੈ ਕਿ ਪਹਿਲੀ ਫਾਰਮ ਦਾ ਮਤਲਬ ਪ੍ਰੈਜ਼ੈਂਟ, ਦੂਜੀ ਦਾ ਪਾਸਟ, ਤੀਜੀ ਦਾ ਫਿਊਚਰ। ਕਿਹਦੇ ਕਿਹਦੇ ਦਿਮਾਗ 'ਚ ਇਹ ਗੱਲ ਹੈ? ਐਦਾਂ ਬਿਲਕੁਲ ਵੀ ਨਹੀਂ ਹੁੰਦਾ। ਤੁਹਾਨੂੰ ਫਿਊਚਰ 'ਚ ਪਹਿਲੀ ਫਾਰਮ ਵਰਤ ਕੇ ਦਿਖਾਊਂਗਾ ਤੇ ਪ੍ਰੈਜ਼ੈਂਟ 'ਚ ਤੀਜੀ। ਪਰ ਫਿਰ ਇਹਦੀ ਵਰਤੋਂ ਕਿਵੇਂ ਹੁੰਦੀ ਹੈ, ਉਹ ਮੈਂ ਅੱਗੇ ਜਾ ਕੇ ਦੱਸੂੰਗਾ। ਤੁਸੀਂ ਬਸ ਤਿੰਨ ਚੀਜ਼ਾਂ ਯਾਦ ਰੱਖੋ, ਗੋ, ਵੈਂਟ, ਗੋਨ। ਤਿੰਨਾਂ ਦਾ ਮਤਲਬ ਜਾਣਾ ਹੈ, ਸੇਮ ਹੁੰਦਾ ਹੈ, ਠੀਕ ਹੈ। ਤੇ ਜੇ ਸੇਮ ਹੈ ਫਿਰ ਤਿੰਨਾਂ ਦੀ ਕੀ ਲੋੜ ਹੈ, ਇਹ ਅੱਗੇ ਜਾ ਕੇ ਤੁਹਾਨੂੰ ਸਮਝ ਆਏਗੀ। ਪਹਿਲੀ ਚੀਜ਼ ਇਹ ਯਾਦ ਰੱਖਣੀ ਹੈ, ਗੋ, ਵੈਂਟ, ਗੋਨ। ਦੂਸਰਾ ਇਹਦਾ ਮਤਲਬ, ਤੀਸਰਾ ਪ੍ਰੋਨੰਸੀਏਸ਼ਨ, ਬੋਲਣ ਦਾ ਤਰੀਕਾ। ਕਈਆਂ ਨੂੰ ਲਿਖੀ ਦਾ ਡਿਫਰੈਂਟ ਤਰੀਕੇ ਨਾਲ ਹੈ, ਬੋਲੀ ਦਾ ਡਿਫਰੈਂਟ ਤਰੀਕੇ ਨਾਲ ਹੈ। ਦੂਜੀ ਹੈ come, came, come, play, played, played, sing, sang, sung, cut, cut, cut। ਇਹ ਮੇਰੇ ਕੋਲੇ ਢਾਈ ਸੌ ਵਰਬਸ ਦਾ ਮੈਂ ਇੱਕ ਪੀਡੀਐਫ ਤਿਆਰ ਕੀਤਾ ਹੈ, ਉਹ ਆਪਾਂ ਦੂਜੀ ਕਲਾਸ ਦੇ ਵਿੱਚ ਹੀ ਤੁਹਾਨੂੰ ਕਰਵਾ ਦਾਂਗੇ। ਐਂਡ ਇਹਦੀਆਂ ਮੈਂ ਵੀਡੀਓਜ਼ ਵੀ ਤਿਆਰ ਕਰ ਰੱਖੀਆਂ। ਵੋਕੈਬ ਵੈਸੇ ਮੈਂ ਚੈਨਲ ਤੇ ਫ੍ਰੀ ਆਫ ਕਾਸਟ he provide ਕਰਦਾ।
ਦੋ ਚੀਜ਼ਾਂ ਮੇਨ ਹੁੰਦੀਆਂ ਨੇ, ਟਰਾਂਸਲੇਸ਼ਨ ਸਿੱਖਣਾ, ਕਿਹੜੀ ਲਾਈਨ ਨੂੰ ਕਿਵੇਂ ਬੋਲਣਾ ਹੈ, ਤੇ ਵੋਕੈਬ। ਵੋਕੈਬ ਚੈਨਲ ਤੇ ਫ੍ਰੀ ਆਫ ਕਾਸਟ ਕਰਵਾ ਦਈਦੀ ਹੈ, ਪਰ ਜਿਹੜੀ ਟਰਾਂਸਲੇਸ਼ਨ ਹੈ, ਪ੍ਰੋਪਰ ਅੰਗਰੇਜ਼ੀ ਕਿਵੇਂ ਬੋਲਣੀ ਹੈ, ਕਿਵੇਂ ਲਿਖਣੀ ਹੈ, ਉਹਦੇ ਲਈ ਤੁਹਾਨੂੰ ਕੋਰਸ ਜੁਆਇਨ ਕਰਨਾ ਪੈਂਦਾ ਹੈ। ਸੋ ਜਿਵੇਂ ਜਿਵੇਂ ਤੁਸੀਂ ਅੱਗੇ ਵਧੋਗੇ ਕਲਾਸਿਸ ਵਿੱਚ, ਉਵੇਂ ਉਵੇਂ ਤੁਹਾਨੂੰ ਤੁਹਾਡਾ ਲੈਵਲ ਬਣਦਾ ਜਾਏਗਾ। ਠੀਕ ਹੈ ਜੀ। ਢਾਈ ਸੌ ਵਰਬ ਦਾ ਪੀਡੀਐਫ ਮੈਂ ਤੁਹਾਨੂੰ ਸ਼ੇਅਰ ਕਰੂੰਗਾ ਜਦੋਂ ਤੁਸੀਂ ਕੋਰਸ ਲੈ ਲਓਗੇ, ਐਂਡ ਉਹਦੇ ਵਿੱਚ ਇੱਕ ਇੱਕ ਚੀਜ਼ ਤੁਹਾਨੂੰ ਐਕਸਪਲੇਨ ਕਰਾਂਗੇ, ਪ੍ਰੋਨਾਂਸੀਏਸ਼ਨ, ਮੀਨਿੰਗ ਐਂਡ ਤਿੰਨ ਦੀਆਂ ਤਿੰਨ ਫਾਰਮਸ। ਠੀਕ ਹੈ ਜੀ। Play, played, played, sing, sang, sung, cut, cut, cut. Okay, so ਇਹ ਸੀ ਪਾਰਟ ਨੰਬਰ ਦੋ। ਹੁਣ ਮੈਂ ਸ਼ੁਰੂ ਕਰਨ ਲੱਗਿਆ ਜੀ ਪਾਰਟ ਨੰਬਰ ਤਿੰਨ, ਮੋਸਟ ਇੰਪੋਰਟੈਂਟ। ਅੱਜ ਦੀ ਕਲਾਸ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ ਪਾਰਟ ਨੰਬਰ ਤਿੰਨ। ਅੱਜ ਦੀ ਕਲਾਸ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੁਣ ਸ਼ੁਰੂ ਹੋਣ ਲੱਗਿਆ ਹੈ। ਸੋ ਕਾਪੀ ਪੈਨ ਲੈ ਕੇ ਬੈਠ ਜਾਓ, ਕੋਈ ਵੀ ਤੁਹਾਨੂੰ ਡਿਸਟਰਬ ਨਾ ਕਰੇ। ਅਗਰ ਕੁਝ ਨਹੀਂ ਪਤਾ ਲੱਗਿਆ ਤਾਂ ਬੈਕ ਕਰਕੇ ਤੁਸੀਂ ਆਪਣਾ ਕਨਸੈਪਟ ਕਲੀਅਰ ਕਰ ਸਕਦੇ ਹੋ। ਕਿਵੇਂ ਇੱਕ ਪੰਜਾਬ ਬੋਰਡ ਦੇ ਸਟੂਡੈਂਟ ਨੂੰ ਈਜ਼ੀਲੀ ਸਮਝਾਇਆ ਜਾ ਸਕਦਾ ਹੈ, ਉਹ ਮੈਂ ਇਸ ਕੋਰਸ ਦੇ ਵਿੱਚ ਪਾਉਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਬਈ ਪਹਿਲਾਂ ਛੇ ਗੱਲਾਂ ਸਿਖਾਊਂਗਾ। ਇਹ ਛੇ ਗੱਲਾਂ ਅੰਗਰੇਜ਼ੀ ਦਾ ਪਿੱਲਰ ਨੇ, ਨੀਹਾਂ ਨੇ। ਇਹ ਛੇ ਗੱਲਾਂ ਤੁਸੀਂ ਸਟਰੋਂਗ ਕਰ ਲਈਆਂ, ਕੱਲ੍ਹ ਨੂੰ ਤੁਸੀਂ ਸਪੀਕਿੰਗ ਕਰਨੀ ਹੈ, ਆਈਲੈਟਸ ਕਰਨੀ ਹੈ, ਪੀਟੀਈ ਕਰਨੀ ਹੈ, ਕੋਈ ਸਰਕਾਰੀ ਨੌਕਰੀ ਦਾ ਪੇਪਰ ਦੇਣਾ ਹੈ, ਇੰਟਰਵਿਊ ਕਲੀਅਰ ਕਰਨੀ ਹੈ ਜਾਂ ਜਨਰਲ ਸਪੀਕਿੰਗ ਕਰਨੀ ਹੈ। ਓਵਰਆਲ ਤੁਹਾਨੂੰ ਅੰਗਰੇਜ਼ੀ ਦੇ ਲਈ ਇਹ ਛੇ ਗੱਲਾਂ ਆਉਣੀਆਂ ਅਤੀ ਜ਼ਰੂਰੀ ਨੇ। ਇਹ ਛੇ ਗੱਲਾਂ ਨਹੀਂ ਆਉਂਦੀਆਂ, ਤੁਹਾਡੀ ਇੰਗਲਿਸ਼ ਜ਼ੀਰੋ ਹੈ। ਇਹ ਛੇ ਗੱਲਾਂ ਆਉਂਦੀਆਂ, ਤੁਸੀਂ ਅੱਸੀ ਪਰਸੈਂਟ ਇੰਗਲਿਸ਼ ਤੇ ਆਪਣੀ ਗ੍ਰਿਪ ਬਣਾ ਸਕਦੇ ਹੋ। ਸੋ ਛੇ ਗੱਲਾਂ ਕਿੰਨੀਆਂ ਪੱਕੀਆਂ ਮੈਟਰ ਕਰਦਾ ਹੈ। ਅੱਜ ਡੈਮੋ ਵਿੱਚ ਤੁਹਾਨੂੰ ਇੱਕ ਗੱਲ ਸਿਖਾਊਂਗਾ, ਠੀਕ ਹੈ। ਕੋਈ ਵੀ ਗੱਲ ਆਪਾਂ ਟਾਈਮ ਦੇ ਵਿੱਚ ਰਹਿ ਕੇ ਕਰਦੇ ਹਾਂ। ਟਾਈਮ ਹੁੰਦਾ ਤਿੰਨ ਤਰ੍ਹਾਂ ਦਾ। ਸਭ ਤੋਂ ਪਹਿਲਾਂ ਪ੍ਰੈਜ਼ੈਂਟ ਜਿਹੜਾ ਹੁਣ ਚੱਲ ਰਿਹਾ ਹੈ, ਫਿਰ ਪਾਸਟ ਜਿਹੜਾ ਬੀਤ ਗਿਆ, ਫਿਊਚਰ ਜਿਹੜਾ ਆਊਗਾ। ਅੱਜ ਮੈਂ ਕਲਾਸ ਲਗਾ ਰਿਹਾ ਤੁਹਾਡੀ, ਅੱਜ ਦਿਨ ਹੈ ਸ਼ੁੱਕਰਵਾਰ। ਸੋ ਤੁਸੀਂ ਮੈਨੂੰ ਨਹੀਂ ਪਤਾ ਕਿਹੜੇ ਦਿਨ ਦੇਖ ਰਹੇ ਹੋ। ਹੁਣ ਸ਼ੁੱਕਰਵਾਰ ਕੀ ਹੈ? ਪ੍ਰੈਜ਼ੈਂਟ। ਪਾਸਟ ਸੀਗਾ ਵੀਰਵਾਰ ਤੇ ਸ਼ਨੀਵਾਰ ਕੀ ਹੈ? ਫਿਊਚਰ। ਠੀਕ ਹੈ। ਪਾਸਟ ਵਿੱਚ ਦੋ ਗੱਲਾਂ ਸਿਖਾਊਂਗਾ, ਪ੍ਰੈਜ਼ੈਂਟ ਚ ਤਿੰਨ ਤੇ ਫਿਊਚਰ ਵਿੱਚ ਇੱਕ। ਜਾਂ ਇਹ ਬੜੀ ਇੰਪੋਰਟੈਂਟ ਸਲਾਈਡ ਹੈ, ਮੈਨੂੰ ਬੜੀ ਵਧੀਆ ਲੱਗਦੀ ਹੈ। ਬੱਚੇ ਜ਼ਿਆਦਾਤਰ ਰੱਟੇ ਲਗਾਉਂਦੇ ਰਹਿੰਦੇ ਆ, ਸਾਰਾ ਰੂਲ ਤੇ ਫੋਕਸ ਕਰਦੇ ਆ। ਰੂਲ ਜ਼ਰੂਰੀ ਨੇ, ਬਟ ਤੀਹ ਪਰਸੈਂਟ ਸਭ ਤੋਂ ਜ਼ਰੂਰੀ ਕੀ ਹੈ? ਪੰਜਾਬੀ ਯੂਜ਼। ਤੁਹਾਨੂੰ ਪਤਾ ਹੋਵੇ ਆਹ ਗੱਲ ਨੂੰ ਬਈ ਇਦਾਂ ਕਹਿਣਾ, ਆਹ ਗੱਲ ਨੂੰ ਇਦਾਂ ਕਹਿਣਾ, ਉਹ ਮੈਂ ਅੱਜ ਤੁਹਾਨੂੰ ਪਹਿਲੀ ਗੱਲ ਸਿਖਾ ਕੇ ਜਾਊਂਗਾ। ਓਕੇ ਜੀ। ਅੰਗਰੇਜ਼ੀ ਦੇ ਬੜੇ ਰੂਲ ਨੇ ਗ੍ਰਾਮਰ ਦੇ, ਬਟ ਮੈਂ ਛੇ ਮੇਨ ਸਿਲੈਕਟ ਕੀਤੇ ਹੈ, ਛੇ ਟੈਂਸ, ਵੈਸੇ ਬਾਰਾਂ ਟੈਂਸ ਨੇ। ਓਕੇ, ਜਿਹੜੀਆਂ ਕੰਮ ਦੀਆਂ ਚੀਜ਼ਾਂ ਮੈਂ ਤੁਹਾਨੂੰ ਉਹੀ ਸਿਖਾਊਂਗਾ। ਤੁਸੀਂ ਕਹੋਗੇ ਲੋ ਟੈਂਸ ਸਾਨੂੰ ਆਉਂਦੇ ਆ, ਤੁਹਾਨੂੰ ਆਉਂਦੇ ਆ ਜੀ, ਰੂਲ ਆਉਂਦੇ ਆ ਤੁਹਾਨੂੰ, ਤੁਹਾਨੂੰ ਯੂਜ਼ ਨਹੀਂ ਆਉਂਦਾ ਹੋਣਾ, ਤੁਸੀਂ ਯੂਜ਼ ਸਿੱਖੋ। ਸਭ ਤੋਂ ਪਹਿਲਾਂ ਮੈਂ ਸਿਖਾਊਂਗਾ ਪਾਸਟ ਇੰਡੈਫੀਨਿਟ। ਪਹਿਲੀ ਗੱਲ ਸਿਖਾਉਣ ਜਾ ਰਿਹਾ ਜੀ, ਸਾਰਾ ਫੋਕਸ ਤੁਹਾਡਾ ਕਲਾਸ ਵੱਲ ਹੋਵੇ। ਮੇਰੇ ਕੋਲੇ ਇਸ ਟਾਈਮ ਟਾਈਮ ਹੋਇਆ ਹੈ ਪੰਜ ਵੱਜ ਕੇ ਅਠੱਤੀ ਮਿੰਟ।
ਪੰਜ ਵੱਜ ਕੇ ਅਠੱਤੀ ਮਿੰਟ ਤੋਂ ਪਹਿਲਾਂ ਮੈਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਕੀਤਾ, ਉਹ ਮੈਂ ਕਿਵੇਂ ਕਹਿਣਾ ਹੁਣ ਤੁਹਾਨੂੰ ਸਿਖਾਊਂਗਾ, ਠੀਕ ਹੈ। ਲਾਈਕ ਮੈਂ ਸਵੇਰੇ ਜਿਮ ਗਿਆ ਸੀ, ਮੈਂ ਖਾਣਾ ਖਾਧਾ ਸੀ, ਮੈਂ ਪਾਣੀ ਪੀਤਾ ਸੀ, ਮੈਂ ਮੈਂ ਲੈਪਟਾਪ ਚਲਾਇਆ ਸੀ, ਮੈਂ ਕਲਾਸ ਦਿੱਤੀ ਸੀ, ਮੈਂ ਬਾਜ਼ਾਰ ਗਿਆ ਸੀ, ਮੈਂ ਅੱਜ ਤੋਂ ਪੰਜ ਦਿਨ ਪਹਿਲਾਂ ਕ੍ਰਿਕਟ ਖੇਡੀ ਸੀ, ਮੈਂ ਆਪਣੇ ਕਾਲਜ ਗਿਆ ਸੀ, ਮੈਂ ਇੱਕ ਲੈਕਚਰ ਲਗਾਇਆ ਸੀ, ਮੈਂ ਇੱਕ ਸਕੂਲ 'ਚ ਗਿਆ ਸੀ, ਮੈਂ ਬੱਚਿਆਂ ਨੂੰ ਸਮਝਾਇਆ ਸੀ। ਜੋ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕੀਤਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਤੁਸੀਂ ਕੀ ਕੀਤਾ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਜੋ ਵੀ ਤੁਸੀਂ ਕੀਤਾ ਸੀ ਪੁਰਾਣੇ ਟਾਈਮ ਵਿੱਚ, ਤੁਸੀਂ ਸੋਚੋ, ਕੋਈ ਨਾ ਕੋਈ ਇੱਕ ਲਾਈਨ ਸੋਚੋ, ਆਪਣੀ ਕਾਪੀ ਤੇ ਲਿਖੋ। ਤੁਸੀਂ ਦੋ ਇੱਕ ਦੋ ਲਾਈਨਾਂ ਬਣਾਓ ਆਪਣੀ ਕਾਪੀ ਤੇ, ਕੀ ਕੀਤਾ ਸੀ ਤੁਸੀਂ ਪੁਰਾਣੇ ਟਾਈਮ 'ਚ, ਚਾਹੇ ਪੰਜ ਸਾਲ ਪਹਿਲਾਂ, ਚਾਹੇ ਪੰਜ ਮਿੰਟ ਪਹਿਲਾਂ, ਚਾਹੇ ਪੰਦਰਾਂ ਮਿੰਟ ਪਹਿਲਾਂ, ਜੋ ਵੀ ਪੁਰਾਣੀ ਗੱਲ ਹੈ ਉਹ ਕਿਵੇਂ ਕਰਨੀ ਹੈ। ਆਪਾਂ ਨੂੰ ਲੱਗਦਾ ਹੈ, ਸਟੂਡੈਂਟਸ ਨੂੰ ਲੱਗਦਾ ਹੈ ਵੀ ਜਿੱਥੇ ਸੀ ਲੱਗ ਗਿਆ ਉੱਥੇ ਵਾਜ਼ ਲਾ ਦਿਓ ਚੱਕ ਕੇ। This is totally wrong. ਇਸ ਚੀਜ਼ ਨੂੰ ਹੁਣੇ ਡਿਲੀਟ ਕਰ ਦਿਓ। ਵਾਜ਼ ਪਾਸਟ ਦੇ ਵਿੱਚ ਸਿਰਫ ਦਸ ਪਰਸੈਂਟ ਯੂਜ਼ ਹੁੰਦਾ ਹੈ। ਮੇਨ ਰੂਲ ਹੈ ਇਹ ਵਾਲਾ, ਇਹ ਯੂਜ਼ ਹੁੰਦਾ ਹੈ ਸਬਜੈਕਟ ਵਰਬ ਦੀ ਦੂਜੀ ਫਾਰਮ ਤੇ ਆਬਜੈਕਟ। ਆਓ ਜੀ ਥੋੜਾ ਆਪਾਂ ਡਿਸਕਸ ਕਰਦੇ ਹਾਂ। ਮੈਂ ਹੁਣ ਇੱਕ ਸੈਂਟੈਂਸ ਲਿਆ, ਰਾਮ ਕ੍ਰਿਕਟ ਖੇਡਦਾ ਹੈ, ਠੀਕ ਹੈ। ਸ਼ੁਰੂ ਦੇ ਵਿੱਚ ਬੱਚਿਆਂ ਵਾਂਗੂ ਕਰਨਾ ਹੁੰਦਾ ਹੈ, ਸਪੀਡ ਆਪੇ ਬਣ ਜਾਂਦੀ ਹੈ ਅੱਗੇ ਜਾ ਕੇ। ਸ਼ੁਰੂ 'ਚ ਜਿਹੜੇ ਸਿਆਣੇ ਬਣ ਜਾਂਦੇ ਆ, ਸ਼ੁਰੂ 'ਚ ਜਿਹੜੇ ਗੱਡੀ ਦੀ ਸਪੀਡ ਤੇਜ਼ ਕਰ ਲੈਂਦੇ ਆ, ਉਹ ਬਹੁਤ ਔਖੇ ਹੁੰਦੇ ਆ ਅੱਗੇ ਜਾ ਕੇ, ਸਮਝ ਰਹੇ ਹੋ? ਸੋ ਹੌਲੀ ਹੌਲੀ ਲੈਵਲ ਬਣੇਗਾ। ਦੇਖੋ ਕਿਵੇਂ ਬਣਾਉਣਾ ਸੈਂਟੈਂਸ। ਸਭ ਤੋਂ ਪਹਿਲਾਂ ਰਾਮ ਆ ਗਿਆ, ਸਬਜੈਕਟ ਰਾਮ ਲਿਖਤਾ, ਕ੍ਰਿਕਟ ਖੇਡਿਆ। ਹੁਣ ਖੇਡਣਾ ਦੀ ਵਰਬ ਹੈ, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਪਲੇ ਪਲੇਡ ਪਲੇਡ। ਇਸੇ ਕਰਕੇ ਦੂਜੀ ਕਲਾਸ ਦੇ ਵਿੱਚ ਹੀ ਵਰਬ ਕਰਵਾ ਦਿੰਦੇ ਹੁੰਦੇ ਆਪਾਂ। Play played played, Ram played cricket, ਠੀਕ ਹੈ ਜੀ। ਰਾਮ ਕ੍ਰਿਕਟ ਖੇਡਿਆ ਸੀ, Ram played cricket. ਬੜਾ ਸੌਖਾ ਹੈ। ਇੱਥੇ ਤੁਸੀਂ ਵਾਜ਼ ਲਾ ਦੇਣਾ ਸੀ, ਜ਼ਿਆਦਾਤਰ ਸਟੂਡੈਂਟ ਲਾਉਂਦੇ ਨੇ, ਵਾਜ਼ ਲਾ ਦਿੰਦੇ ਆ, ਜਦੋਂ ਜਿੱਥੇ ਵੀ ਉਹਨਾਂ ਨੂੰ ਸੀ ਦਿਖਦਾ ਤੇ ਵਾਜ਼ ਲਾ ਦਿੰਦੇ ਆ। ਇਦਾਂ ਇਦਾਂ ਨਹੀਂ ਹੁੰਦਾ, ਠੀਕ ਹੈ। ਬੱਚਿਆਂ ਨੇ ਗੀਤ ਗਾਇਆ ਸੀ, Children sang a song, ਠੀਕ ਹੈ ਜੀ। ਆ ਇਹ ਕਿਉਂ ਲਾਇਆ, ਬਾਅਦ ਵਿੱਚ ਕਰਾਂਗੇ। ਤੁਸੀਂ ਬਸ ਵਰਬ ਤੱਕ ਫੋਕਸ ਕਰੋ, ਮੈਨੂੰ ਵਰਬ ਤੱਕ ਸੈਂਟੈਂਸ ਤੁਹਾਡਾ ਠੀਕ ਚਾਹੀਦਾ, ਠੀਕ ਹੈ ਜੀ। ਸੋ I hope ਤੁਹਾਨੂੰ ਇਹ ਕਲੀਅਰ ਹੋ ਗਿਆ। ਹੁਣ ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਦੇਣ ਲੱਗਿਆ ਹਾਂ, ਆਹ ਐਕਸਰਸਾਈਜ਼ ਕਰੋ, ਇਹਦੀ ਫੋਟੋ ਖਿੱਚੋ, ਸਕਰੀਨ ਨੂੰ ਰੋਕ ਲਓ ਕਰਾਂ ਵੀਡੀਓ ਨੂੰ, ਇਹਨੂੰ ਅਟੈਂਪਟ ਕਰੋ ਰੂਲ ਦੇ ਹਿਸਾਬ ਨਾਲ। ਹੁਣ ਮਨਮਰਜ਼ੀ ਨਹੀਂ ਕਰਨੀ, ਤੁਹਾਨੂੰ can, could, should, has, have, had ਬੜਾ ਕੁਝ ਆਉਂਦਾ, ਪਰ ਵਰਤਣਾ ਕਿੱਥੇ ਹੈ ਉਹ ਤੁਹਾਨੂੰ ਆਪਾਂ ਸਿਖਾਵਾਂਗੇ। ਜਸਟ ਸੱਠ ਦਿਨ ਦੇ ਦਿਓ, ਸੱਠ ਦਿਨ ਇਹ ਦੇ ਦਿਓ, ਸੱਠ ਦਿਨ ਸਪੀਕਿੰਗ ਦੇ ਦਿਓ, ਬਸ ਚਾਰ ਮਹੀਨੇ ਤੁਹਾਨੂੰ ਤਿਆਰ ਕਰ ਦਾਂਗੇ। ਤੇ ਹਾਂ ਹਾਂ ਡੇਢ ਘੰਟਾ ਰੋਜ਼, ਠੀਕ ਹੈ। ਲਓ ਜੀ ਇਹਦੇ ਆਨਸਰ ਮਿਲਾ ਲਓ। ਮੈਂ ਲੜਿਆ ਸੀ, ਆਈ ਫੌਟ, ਸਬਜੈਕਟ ਤੇ ਦੂਜੀ ਫਾਰਮ। ਮੈਂ ਕਿਤਾਬ ਪੜ੍ਹੀ ਸੀ, I read. ਹੁਣ ਦੇਖੋ ਰੀਡ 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 ਲਿਖਣ ਚ ਸੇਮ ਹੈ, ਪਰ ਬੋਲਣ ਚ ਰੀਡ ਰੈਡ ਰੈਡ ਹੈ, ਠੀਕ ਹੈ। I read a book. ਆ ਅ ਕਿਉਂ ਲਾਇਆ, ਇਹਨੂੰ ਛੱਡੋ, ਬੁੱਕ ਨੂੰ ਵੀ ਛੱਡ ਦੋ ਚਾਹੇ। ਮੈਂ ਪੜ੍ਹੀ ਸੀ ਕਿਤਾਬ, I read a book. ਅਸੀਂ ਖਾਣਾ ਖਾਧਾ ਸੀ, we ate food.
ਸੋ ਅਗਰ ਤੁਸੀਂ ਪ੍ਰੋਪਰ ਰੂਲ ਨੂੰ ਫੋਲੋ ਕਰੋਗੇ, ਰੂਲ ਨੂੰ ਤਿਆਰ ਕਰੋਗੇ, ਤੁਹਾਡਾ ਕਦੇ ਵੀ ਗਲਤ ਨਹੀਂ ਹੋਏਗਾ। ਅਗਰ ਮਨਮਰਜ਼ੀ ਕਰੋਗੇ, ਵਾਜ਼ ਲਾਤਾ, ਆਈਐਨਜੀ ਲਾਤਾ, ਈਡੀ ਲਾਤਾ, ਹੈਜ਼ have had ਲਾਤਾ, ਤਾਂ ਫਿਰ ਗਲਤ ਹੋ ਜਾਏਗਾ। ਠੀਕ ਹੈ ਜੀ? ਕਿਹੜੀ ਚੀਜ਼ ਨੂੰ ਕਿੱਥੇ ਕਿਵੇਂ ਵਰਤਣਾ ਹੈ, ਇਹੀ ਮੇਨ ਹੈ। ਉਸ ਤੋਂ ਬਾਅਦ ਇੱਕ ਐਗਜ਼ਾਮਪਲ ਹੋਰ ਕਰੋ। ਅਗਰ ਤੁਹਾਡੇ ਉੱਪਰਲੇ ਵਿੱਚੋਂ ਗਲਤ ਸੀ, ਹੁਣ ਤੁਹਾਡੇ ਸਾਰੇ ਸਹੀ ਹੋਣੇ ਚਾਹੀਦੇ ਆ। ਵੀਡੀਓ ਨੂੰ ਪੌਜ਼ ਕਰ ਲਓ ਤੇ ਆਰਾਮ ਨਾਲ ਅਟੈਂਪਟ ਕਰੋ। ਜਦੋਂ ਅਟੈਂਪਟ ਹੋ ਜਾਏ, ਫਿਰ ਵੀਡੀਓ ਛੱਡ ਲਿਓ। ਲਓ ਜੀ, ਆਨਸਰ ਮਿਲਾਓ ਆਪ। Ram went to Delhi. ਆ ਟੂ ਕੋਲ ਇਹਨੂੰ ਛੱਡੋ, ਇਹ ਬਾਅਦ ਚ ਕਰਾਂਗੇ। ਵੈਂਟ ਤੱਕ ਸਹੀ ਹੋਣਾ ਜ਼ਰੂਰੀ ਹੈ। ਅਸੀਂ ਖਾਣਾ ਖਾਧਾ ਸੀ, We ate food. ਬੱਚਾ ਰੋਇਆ ਸੀ, ਚਾਈਲਡ ਕਰਾਈਡ ਜਾਂ ਵੈਪਟ। ਠੀਕ ਹੈ? ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੂਜੀ ਕਲਾਸ ਜਿਹੜੀ ਹੁੰਦੀ ਹੈ ਵਰਬ ਦੀ, ਉਹਦੇ ਵਿੱਚ ਕਲੀਅਰ ਹੋ ਜਾਣਗੀਆਂ। ਵਰਬ ਦਾ ਇੱਕ ਪੀਡੀਐਫ ਦੇਵਾਂਗੇ, ਉਹਦਾ ਪ੍ਰਿੰਟ ਕਢਾ ਲੈਣਾ, ਉਹਨੂੰ ਲਰਨ ਕਰ ਲੈਣਾ। ਜਿਹੜੀ ਵੀ ਕਲਾਸ ਲੱਗਦੀ ਹੈ, ਉਹਦੀ ਰਿਕਾਰਡਿੰਗ ਤਾਂ ਮਿਲ ਹੀ ਜਾਂਦੀ ਹੈ ਤੁਹਾਨੂੰ, ਜਿੰਨੇ ਵਾਰੀ ਮਰਜ਼ੀ ਸੁਣੋ ਬੈਕ ਕਰਕੇ, ਅੱਗੇ ਕਰਕੇ। ਸੋ ਘਰੇ ਬੈਠ ਕੇ ਅੰਗਰੇਜ਼ੀ ਤੁਹਾਨੂੰ ਸਿਖਾ ਦਾਂਗੇ ਤੇ ਹਜ਼ਾਰਾਂ ਬੱਚਿਆਂ ਨੂੰ ਸਿਖਾ ਦਿੱਤੀ ਹੈ। ਸੋ ਮੇਰਾ ਪਰਪਸ ਇਹੀ ਹੈ ਕਿ ਮੈਂ ਵੱਧ ਤੋਂ ਵੱਧ ਸਟੂਡੈਂਟ ਦੀ ਇੰਗਲਿਸ਼ ਦੀ ਟੈਨਸ਼ਨ ਖਤਮ ਕਰਦਾ, ਪੰਜਾਬ ਬੋਰਡ ਵਾਲਿਆਂ ਦੀ ਖਾਸ ਕਰਕੇ। ਸੋ ਤੁਹਾਡੀ ਕੋਈ ਵੀ ਏਜ ਹੈ, ਤੁਸੀਂ ਕੁਝ ਵੀ ਕਰਦੇ ਹੋ, ਇੰਗਲਿਸ਼ ਸਿੱਖਣ ਦੇ ਚਾਹਵਾਨ ਹੋ, ਵੀਕ ਹੈ ਅੰਗਰੇਜ਼ੀ, ਕੋਈ ਗੱਲ ਨਹੀਂ। ਏਜ ਜ਼ਿਆਦਾ ਹੈ, ਕੋਈ ਗੱਲ ਨਹੀਂ। ਏਜ ਛੋਟੀ ਹੈ ਤਾਂ ਵੀ ਕੋਈ ਗੱਲ ਨਹੀਂ। ਇੱਛਾ ਹੈ ਸਿੱਖਣ ਦੀ, ਮਿਹਨਤ ਕਰਨ ਲਈ ਤਿਆਰ ਹੋ, ਮੈਂ ਤੁਹਾਡਾ welcome ਕਰਦਾ। ਗਰੰਟੀ ਦੇ ਨਾਲ ਤੁਹਾਨੂੰ ਚਾਰ ਮਹੀਨੇ ਤੁਹਾਡਾ ਲੈਵਲ ਬਣਾ ਦਾਂਗੇ। ਲੈਵਲ ਦੋ ਮਹੀਨਿਆਂ 'ਚ ਵੀ ਬਣ ਜਾਊਗਾ, ਪਰ ਸਪੀਕਿੰਗ ਅਗਰ ਕਰਨੀ ਹੈ ਤਾਂ ਦੋ ਮਹੀਨੇ ਜ਼ਿਆਦਾ ਲੱਗਦੇ ਆ। ਠੀਕ ਹੈ ਜੀ? ਹੁਣ ਮੈਂ ਤੁਹਾਨੂੰ ਦੱਸੂੰਗਾ ਇਹ ਕੋਰਸ ਕਿੰਨੇ ਦਾ ਹੈ ਤੇ ਇਹਨੂੰ ਕਿਵੇਂ ਜੁਆਇਨ ਕਰਨਾ। ਓਕੇ, ਟਰੁੱਥਵੇ ਨੂੰ ਡੇ ਬਾਏ ਡੇ ਅਪਡੇਟ ਮੈਂ ਕਰਦਾ ਗਿਆ ਤੇ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਫੈਸਿਲਿਟੀ ਤੁਹਾਨੂੰ ਘਰੇ ਬਿਠਾ ਕੇ ਦਿੱਤੀ ਜਾਵੇ। ਸਭ ਤੋਂ ਮੇਨ ਫੈਸਿਲਿਟੀ ਆਪਣੀ ਕੀ ਹੈ ਕਿ ਅਗਰ ਕਿਸੇ ਦਿਨ ਕਲਾਸ ਨਹੀਂ ਲੱਗਦੀ ਤਾਂ ਤੁਹਾਨੂੰ ਰਿਕਾਰਡਿੰਗ ਮਿਲ ਜਾਂਦੀ ਹੈ ਕਲਾਸ ਦੀ। ਵੈਸੇ ਡੇਲੀ ਲਾਈਵ ਕਲਾਸ ਲੱਗਦੀ ਹੈ, ਲਾਈਵ ਕਲਾਸ ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਬੜੇ ਕੋਰਸ ਨੇ ਬਹੁਤ ਸਸਤੇ ਸਸਤੇ, ਰਿਕਾਰਡਿੰਗਾਂ ਭੇਜ ਦਿੰਦੇ ਆ, ਬਸ ਪੁੱਛੋਗੇ ਕਿਹਦੇ ਤੋਂ? ਕੋਈ ਹੈ ਨਹੀਂ ਪੁੱਛਣ ਵਾਲਾ। ਐਂ ਤਾਂ YouTube ਤੇ ਬੜਾ ਕੰਟੈਂਟ ਪਿਆ, ਉੱਥੇ ਕਿਉਂ ਨਹੀਂ ਸਿੱਖਦੇ ਫਿਰ ਸਟੂਡੈਂਟ? ਇਹ ਜ਼ਰੂਰੀ ਨਹੀਂ ਇਹ ਕਰਨਾ, ਇਹ ਵੀ ਜ਼ਰੂਰੀ ਹੈ ਕੀ ਨਹੀਂ ਕਰਨਾ। ਸੋ ਟੀਚਰ ਦੇ ਐਕਸਪੀਰੀਅੰਸ ਦੇ ਨਾਲ ਚੀਜ਼ਾਂ ਪੁੱਛਦੇ ਹੋ, ਆਹ ਕਿਵੇਂ ਕਰਨਾ, ਆਹ ਕਿਵੇਂ ਕਰਨਾ। ਸੋ ਇਸ ਲਈ ਪ੍ਰੋਪਰ ਟ੍ਰੇਨਿੰਗ ਬੜੀ ਜ਼ਰੂਰੀ ਹੈ। ਦੂਜੇ ਨੰਬਰ ਤੇ ਜਿਹੜੀ ਮੇਨ ਚੀਜ਼ ਹੈ, ਉਹ ਹੈ ਫਲੈਕਸੀਬਲ ਟਾਈਮਿੰਗ। ਜਿਹੜੀਆਂ ਹਾਊਸ ਵਾਈਫਸ ਨੇ, ਹੁਣ ਜਿਹੜੇ ਕੰਮ ਕਰਦੇ ਨੇ ਕੁੜੀਆਂ ਮੁੰਡੇ, ਉਹ ਸੈਂਟਰ ਤੇ ਜਾ ਹੀ ਨਹੀਂ ਸਕਦੇ, ਫਿਰ ਉਹ ਇੰਗਲਿਸ਼ ਨਾ ਸਿੱਖਣ। ਸ਼ਾਮ ਨੂੰ ਜਦੋਂ ਤੁਸੀਂ ਆਉਂਦੇ ਹੋ, ਅੱਠ ਵਜੇ ਦਾ ਟਾਈਮ ਰੱਖਿਆ ਇਸ ਕੋਰਸ ਦਾ। ਸੋ ਮੇਨ ਜਿਹੜਾ ਬੈਚ ਹੈ ਉਹ ਅੱਠ ਵਜੇ ਦਾ ਸਟਾਰਟ ਹੁੰਦਾ, ਅੱਠ ਵਜੇ ਨੂੰ ਸਾਰੇ ਆ ਜਾਂਦੇ ਆ। ਅਗਰ ਕਿਸੇ ਦਿਨ ਲੇਟ ਹੋ ਕੇ ਤਾਂ ਰਿਕਾਰਡਿੰਗ ਦੇਖ ਲਓ। ਸੋ ਫਲੈਕਸੀਬਲ ਟਾਈਮਿੰਗ ਰੱਖੀ ਹੈ, ਘਰੇ ਬੈਠ ਕੇ ਤੁਸੀਂ ਆਪਣੇ ਰੂਮ ਦੇ ਵਿੱਚ ਸਿੱਖ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਪ੍ਰੈਕਟਿਸ ਵੀ ਕਰਵਾਈ ਜਾਂਦੀ ਹੈ, ਡੇਲੀ ਤੁਹਾਨੂੰ ਹੋਮਵਰਕ ਦਿੱਤਾ ਜਾਂਦਾ ਹੈ। ਹੋਮਵਰਕ ਚੈੱਕ ਕਰਨ ਲਈ ਇੱਕ ਤੁਹਾਨੂੰ ਟੀਚਰ ਅਲਾਟ ਹੋਏਗਾ, ਤੁਸੀਂ ਫੋਟੋ ਖਿੱਚ ਕੇ ਭੇਜਣੀ ਹੈ। ਅੱਜ ਕੱਲ੍ਹ ਸਭ ਕੁਝ ਡਿਜੀਟਲ ਹੈ, ਤੁਹਾਨੂੰ ਕਿਤੇ ਜਾਣ ਆਉਣ ਦੀ ਲੋੜ ਨਹੀਂ। ਫੋਟੋ ਭੇਜਣੀ ਹੈ, ਤੁਹਾਡਾ ਹੋਮਵਰਕ ਚੈੱਕ ਹੋ ਕੇ ਆ ਜਾਏਗਾ। ਜਦੋਂ ਕੋਰਸ ਪੂਰਾ ਹੋ ਜਾਏਗਾ ਤਾਂ ਤੁਹਾਨੂੰ I S O certified certificate ਘਰੇ ਆ ਜਾਏਗਾ ਤੁਹਾਡੇ। ਅੱਜ ਹੀ ਮੈਂ ਛੱਬੀ ਸਰਟੀਫਿਕੇਟ ਮਤਲਬ ਪੈਕ ਕੀਤੇ ਨੇ, ਜਿਹੜੇ ਅਸੀਂ ਬਾਈ ਪੋਸਟ ਭੇਜਦੇ ਹਾਂ। ਡੇਲੀ ਲਾਈਵ ਕਲਾਸ ਲੱਗਦੀ ਹੈ, ਕੋਈ ਰਿਕਾਰਡਡ ਕਲਾਸਾਂ ਦਾ ਬੈਚ ਨਹੀਂ ਹੈਗਾ। ਕਦੋਂ ਵੀ ਮੈਸੇਜ ਕਰਕੇ ਕੋਈ ਵੀ ਡਾਊਟ ਆਪਣਾ ਕਲੀਅਰ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਮੇਨ ਚੀਜ਼, ਇਹ ਪੰਜਾਬੀ 'ਚ ਹੈ। ਅੰਗਰੇਜ਼ੀ ਟੂ ਅੰਗਰੇਜ਼ੀ ਪੰਜਾਬ ਬੋਰਡ ਦਾ ਸਟੂਡੈਂਟ ਨਹੀਂ ਸਿੱਖ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ। ਪੰਜਾਬੀ ਟੂ ਅੰਗਰੇਜ਼ੀ, ਸੋ ਪੰਜਾਬੀ ਦੀ ਕਿਸ਼ਤੀ ਤੇ ਬਹਾ ਕੇ ਤੁਹਾਨੂੰ ਅੰਗਰੇਜ਼ੀ ਦਾ ਸਮੁੰਦਰ ਪਾਰ ਕਰਵਾਵਾਂਗੇ ਐਂਡ ਹਜ਼ਾਰਾਂ ਬੱਚਿਆਂ ਨੂੰ ਤਿਆਰ ਕਰ ਚੁੱਕੇ ਹਾਂ। I hope ਅੱਜ ਦੀ ਕਲਾਸ ਤੁਸੀਂ ਬਹੁਤ ਕੁਝ ਸਿੱਖਿਆ। ਇਹ ਤੁਹਾਨੂੰ ਫ੍ਰੀ ਆਫ ਕਾਸਟ ਮੈਂ ਕਲਾਸ ਦਿੱਤੀ ਸੀ। ਤੁਸੀਂ ਮੇਰਾ ਇੱਕ ਕੰਮ ਕਰਨਾ ਬਈ, ਮੈਂ ਚਾਹਣਾ ਵੱਧ ਤੋਂ ਵੱਧ ਸਟੂਡੈਂਟ ਦੀ ਅੰਗਰੇਜ਼ੀ ਦੀ ਟੈਨਸ਼ਨ ਖਤਮ ਕਰ ਦਈਏ। ਲੱਖਾਂ ਰੁਪਏ ਲਾ ਦਿੰਦਾ ਸਟੂਡੈਂਟ ਗ੍ਰੈਜੂਏਸ਼ਨ, ਮਾਸਟਰ ਤੱਕ, ਤਾਂ ਵੀ ਅੰਗਰੇਜ਼ੀ ਦਾ ਲੈਵਲ ਨਹੀਂ ਬਣਦਾ ਤੇ ਅੱਗੇ ਜਾ ਕੇ ਅੰਗਰੇਜ਼ੀ ਤੋਂ ਰਹਿ ਜਾਂਦਾ। ਬਹੁਤ ਸਟੂਡੈਂਟ ਰਹਿੰਦੇ ਨੇ। ਸਰਕਾਰੀ ਨੌਕਰੀ ਦਾ ਪੇਪਰ ਕੱਢਣ ਦੇ ਵਿੱਚ ਅੰਗਰੇਜ਼ੀ ਦੀ ਕੱਟ ਆਫ ਸਭ ਤੋਂ ਘੱਟ ਜਾਂਦੀ ਹੈ, ਸਾਰੇ ਅੰਗਰੇਜ਼ੀ ਤੋਂ ਡਰਦੇ ਨੇ। ਤੇ ਜੇ ਚਾਰ ਮਹੀਨੇ ਲਾ ਕੇ ਉਹਦਾ ਲੈਵਲ ਬਣ ਜੇ, ਦੋ ਤਿੰਨ ਨੰਬਰਾਂ ਪਿੱਛੇ ਸਟੂਡੈਂਟ ਰਹਿ ਜਾਂਦੇ ਨੇ, ਠੀਕ ਹੈ। ਸੋ ਮੇਰਾ ਇਹੀ ਹੈ ਕਿ ਆਪਾਂ ਨੂੰ ਅਗਰ ਪਰਮਾਤਮਾ ਨੇ ਕੋਈ ਸਕਿੱਲ ਬਖਸ਼ਿਆ ਤਾਂ ਕਿਸੇ ਨਾ ਕਿਸੇ ਦੇ ਕੰਮ ਆ ਜਾਈਏ। ਸੋ ਮੇਰਾ ਇੱਕ ਕੰਮ ਕਰੋ, ਇੱਕ ਤਾਂ ਸਟੇਟਸ 'ਚ ਇਹ ਵੀਡੀਓ ਦਾ ਲਿੰਕ ਪਾ ਦਿਓ। ਦੂਸਰਾ, ਜਿੰਨੇ ਵੀ WhatsApp 'ਚ ਤੁਹਾਡੇ ਨੰਬਰ ਨੇ, ਇੱਕ ਵਾਰੀ ਸੈਂਡ ਕਰ ਦਿਓ, ਨੀਚੇ ਮੈਸੇਜ ਲਿਖ ਕੇ ਵੀ ਇਹ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਸੁਣੋ, ਠੀਕ ਹੈ। ਜੋ ਤੁਹਾਡੀ ਫੀਲਿੰਗ ਹੈ ਉਹ ਵੀ ਲਿਖ ਸਕਦੇ ਹੋ। ਸੋ ਮੇਰਾ ਇਹ ਕੰਮ ਕਰੋ ਇੱਕ, ਸ਼ਾਇਦ ਕੋਈ ਤੁਹਾਨੂੰ ਬਹੁਤ ਤੁਹਾਡਾ thanks ਕਰੇ ਵੀ ਸ਼ੁਕਰੀਆ ਸਾਨੂੰ ਇਸ ਇੰਸਟੀਚਿਊਟ ਨਾਲ ਜੋੜਨ ਦੇ ਲਈ। ਮੈਨੂੰ ਮੇਰੇ ਮੈਡਮ ਸੀ ਇੱਕ ਮਮਤਾ ਮੈਡਮ, ਉਹਨਾਂ ਨੇ ਦੱਸਿਆ ਸੀ ਵੀ ਉਹ ਸਰ ਨੇ ਇੱਕ ਅੰਗਰੇਜ਼ੀ ਸਿਖਾ ਰਹੇ ਨੇ, ਚਲਾ ਜਾ ਉੱਥੇ। ਮੈਂ ਅੱਜ ਮੈਡਮ ਦਾ thanks ਕਰਦਾ ਕਿ ਜੇ ਉਹ ਮੈਨੂੰ ਨਾ ਰਿਕਮੈਂਡ ਕਰਦੇ ਤਾਂ ਮੈਂ ਵੀ ਰੱਟੇ ਲਾ ਲਾ ਕੇ ਪਾਸ ਹੋ ਰਿਹਾ ਸੀਗਾ ਤੇ ਅੱਜ ਮੈਂ ਤੁਹਾਨੂੰ ਇੰਗਲਿਸ਼ ਨਾ ਸਿਖਾ ਰਿਹਾ ਹੁੰਦਾ, ਠੀਕ ਹੈ। ਸੋ ਕੋਈ ਚੀਜ਼ ਅਗਰ ਤੁਹਾਨੂੰ ਮਿਲ ਗਈ ਤਾਂ ਵੰਡ ਦਿਓ, ਸਪਰੈਡ ਕਰ ਦਿਓ, ਜਿਵੇਂ ਮੈਂ ਹੁਣ ਸਪਰੈਡ ਕਰ ਰਿਹਾ, ਠੀਕ ਹੈ। ਸੋ ਇਹ ਮੇਰਾ ਕੰਮ ਜ਼ਰੂਰ ਕਰੋ ਜੀ। ਅਗਰ ਤੁਸੀਂ ਅੱਜ ਕੁਝ ਵੀ ਮਾੜਾ ਜਿਹਾ ਵੀ ਸਿੱਖਿਆ ਇਸ ਕਲਾਸ ਚੋਂ, ਤਾਂ ਆਪਣੇ ਸਾਰੇ ਯਾਰਾਂ ਬੇਲੀਆਂ ਨੂੰ, ਰਿਸ਼ਤੇਦਾਰਾਂ ਨੂੰ ਇਹ ਵੀਡੀਓ ਪਰਸਨਲੀ ਸੈਂਡ ਕਰ ਦਿਓ। ਉਹਨਾਂ ਨੂੰ ਕਹੋ ਇਹ ਫ੍ਰੀ ਕਲਾਸ ਜ਼ਰੂਰ ਇੱਕ ਵਾਰੀ ਅਟੈਂਡ ਕਰਕੇ ਵੇਖੋ, ਬਾਕੀ ਉਹਨਾਂ ਦੀ ਮਰਜ਼ੀ ਹੈ। ਓਕੇ ਜੀ, thank you so much, take care and all the best. I hope ਕਿ ਤੁਹਾਨੂੰ ਬਹੁਤ ਹੀ ਜਲਦੀ ਅੰਗਰੇਜ਼ੀ ਦੇ ਵਿੱਚ ਆਪਾਂ ਟ੍ਰੇਨਡ ਕਰੀਏ ਐਂਡ ਤੁਸੀਂ ਲਾਈਫ ਦੇ ਵਿੱਚ ਸਕਸੈਸ ਹੋਵੋ, ਅੰਗਰੇਜ਼ੀ ਤੁਹਾਡੇ ਅੱਗੇ ਰੁਕਾਵਟ ਨਾ ਬਣੇ। ਓਕੇ ਜੀ, ਸ਼ੁਕਰੀਆ, thank you so much, take care and all the best.